Rajveer Jawanda ਦੀ ਆਖਰੀ ਫਿਲਮ ਯਮਲਾ 28 ਨਵੰਬਰ ਨੂੰ ਦੁਨੀਆ ਭਰ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਸਟਾਰ ਕਾਸਟ ਦੀ ਅੱਖ ਨਮ ਹੋ ਜਾਂਦੀ ਹੈ, ਪਰ ਇਸੇ ਦਰਮਿਆਨ Rajveer Javanda ਦੀ ਧੀ ਅਮਾਨਤ ਕੌਰ ਦੀ ਇੱਕ ਅਪੀਲ ਤੇ ਉਸ ਦੀ ਇਹ ਗੱਲ ਹਰ ਕਿਸੇ ਦੇ ਦਿਲ ਨੂੰ ਕੀਲ ਕੇ ਰੱਖ ਰਹੀ ਹੈ। ਤਾਂ Rajveer Javanda ਦੀ ਆਖਰੀ ਫਿਲਮ ਯਾਨੀ ਕਿ ਯਮਲਾ, ਜਿਸ ਦੀ ਸ਼ੂਟਿੰਗ ਉਹਨਾਂ ਦੀ ਮੌਤ ਤੋਂ ਥੋੜ੍ਹੀ ਦੇਰ ਪਹਿਲਾਂ ਹੀ ਪੂਰੀ ਹੋਈ ਸੀ, ਅਚਾਨਕ ਸੜਕੀ ਹਾਦਸੇ ਦੇ ਵਿੱਚ ਇੱਕ ਮਾਂ ਤੋਂ ਉਸਦਾ ਪੁੱਤ, ਇੱਕ ਪਤਨੀ ਤੋਂ ਉਸਦਾ ਸੁਹਾਗ ਤੇ ਬੱਚਿਆਂ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਗਿਆ। ਤਾਂ Rajveer Javanda ਦੀ ਧੀ ਅਮਾਨਤ ਕੌਰ ਹੱਥ ਜੋੜ ਕੇ ਲੋਕਾਂ ਨੂੰ ਫਿਲਮ ਦੇਖਣ ਦੀ ਅਪੀਲ ਵੀ ਕਰ ਰਹੀ ਹੈ ਤੇ ਕਹਿ ਰਹੀ ਹੈ ਕਿ ਫਿਲਮ ਵੇਖ ਕੇ ਮੈਨੂੰ ਇੰਜ ਲੱਗਿਆ ਕਿ ਮੇਰੇ ਪਾਪਾ ਮੇਰੇ ਨਾਲ ਹੀ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਆਪਦੇ ਪਰਿਵਾਰ ਨਾਲ ਮੈਂ ਆਪਦੇ ਪਾਪਾ ਦੀ ਮੂਵੀ ਦੀ ਪ੍ਰੀਮੀਅਰ 'ਤੇ ਗਈ ਸੀਗੀ। ਤੁਸੀਂ ਸਾਰਿਆਂ ਜਾਣਿਆਂ ਨੇ ਆਪਦੇ ਪਰਿਵਾਰ ਨਾਲ ਇਹ ਫਿਲਮ ਜ਼ਰੂਰ ਦੇਖਣੀ ਹੈ। ਜਦੋਂ ਮੈਂ ਦੇਖੀ ਸੀ ਇਹ ਫਿਲਮ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਮੈਨੂੰ ਐਵੇਂ ਲੱਗਿਆ ਕਿ ਪਾਪਾ ਮੇਰੇ ਕੋਲ ਹੀ ਨੇ।